ਜਗਦੀਸ਼ ਰਾਏ। ਦੋਸਤੋ, ਅ, ਮਾਛੀਵਾੜਾ ਸਾਹਿਬ ਦੇ ਵਿੱਚ ਕੋਈ ਵੀ ਭਗਤ ਸਿੰਘ ਦੇ ਨਾਂ ਤੇ ਕੋਈ ਪਾਰਕ ਨਹੀਂ ਸੀ, ਕੋਈ ਭਗਤ ਸਿੰਘ ਦਾ ਇੱਥੇ ਸਟੈਚੂ ਨਹੀਂ ਲੱਗਿਆ ਸੀ। ਅਸੀਂ ਅ, ਸਮੁੱਚੇ ਮਾਛੀਵਾੜੇ ਦੇ ਅ, ਪ੍ਰਧਾਨ ਮੋਹਿਤ ਕੁੰਦਰਾ, ਸੁਖਵਿੰਦਰ ਸਿੰਘ ਜੀ ਗਿੱਲ, ਐਮ ਐਲ ਏ ਸਾਹਿਬ ਜੀ ਨੂੰ ਬੇਨਤੀ ਕੀਤੀ ਸੀ ਕਿ ਮਾਛੀਵਾੜਾ ਸਾਹਿਬ ਵਿਖੇ ਕੋਈ ਭਗਤ ਸਿੰਘ ਦੇ ਨਾਂ ਤੇ ਚੀਜ਼ ਬਣਾਈ ਜਾਵੇ, ਜਿਹੜੀ ਕਿ ਇਹਨਾਂ ਦੀ ਨਗਰ ਕੌਂਸਲ ਦੀ ਹੱਦ ਅੰਦਰ ਜਿਹੜੀ ਪ੍ਰਾਪਰਟੀ ਆਉਂਦੀ ਸੀ, ਜਿਹੜੀ ਵਿਹਲੀ ਹੋਈ ਪਈ ਸੀ, ਉਹ 'ਚ ਐਮ ਐਲ ਏ ਸਾਹਿਬ ਤੇ ਸੁਖਵਿੰਦਰ ਗਿੱਲ ਜੀ ਦੀ ਮਿਹਨਤ ਸਦਕੇ ਅੱਜ ਉਹ ਜਿਹੜੀ ਜਗ੍ਹਾ ਦਾ ਹੈਗਾ ਉਹ ਪਾਰਕ ਬਣਾਇਆ ਗਿਆ, ਜਿਹਦਾ ਕਿ ਨਾਮ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਰੱਖਿਆ ਗਿਆ। ਆਪਾਂ ਗੱਲ ਕਰਦੇ ਹਾਂ ਜਿਹੜੇ ਅ, ਹਲਕੇ ਦੇ ਮੌਜੂਦਾ ਇੱਥੇ ਐਮ ਐਲ ਏ ਜਗਤਾਰ ਸਿੰਘ ਦਿਆਲਪੁਰ ਜੀ, ਗੱਲ ਕਰਦੇ ਹਾਂ ਆਪਾਂ ਉਹਨਾਂ ਨਾਲ। ਹਾਂਜੀ ਸਰ, ਤੁਸੀਂ ਆਹ ਬਹੁਤ ਵੱਡਾ ਉਪਰਾਲਾ ਕੀਤਾ ਜਿਹੜਾ ਕਿ ਕਈ ਸਾਲਾਂ ਬਾਅਦ ਇਹ ਧਰਤੀ ਨੂੰ ਇੱਥੇ ਭਾਗ ਲੱਗੇ ਨੇ, ਭਗਤ ਸਿੰਘ ਦੇ ਨਾਂ ਤੇ ਜਿਹੜਾ ਪਾਰਕ ਬਣਨ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਆਪਾਂ ਜਾਣਦੇ ਹਾਂ, ਜਦੋਂ ਆਜ਼ਾਦੀ ਲੜਾਈ ਚੱਲਦੀ ਸੀਗੀ ਤਾਂ ਉੱਨੀ ਸੌ ਇਕੱਤੀ ਦੇ ਜਿਹੜੇ ਸਾਡੇ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ, ਜਿਨ੍ਹਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ, ਅੱਜ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦੇ ਹਾਂ। ਅਤੇ ਨਾਲ ਦੀ ਨਾਲ ਇੱਕ ਜਿਹੜੀ ਵੱਡੀ ਮੰਗ ਸੀਗੀ ਸ਼ਹਿਰ ਦੀ ਵੀ ਭਗਤ ਸਿੰਘ ਜੀ ਦੇ ਨਾਂ 'ਤੇ ਕੋਈ ਪਾਰਕ ਹੋਣੀ ਚਾਹੀਦੀ ਹੈ, ਅੱਜ ਲੋਕਾਂ ਦੇ ਕਹਿਣ 'ਤੇ ਉਹਨਾਂ ਦੀ ਮੰਗ ਨੂੰ ਪੂਰਾ ਕਰਨ ਜਾ ਰਹੇ ਹਾਂ ਅਸੀਂ। ਅਤੇ ਇਹਦੇ ਵਾਸਤੇ ਮੈਂ ਮੁਬਾਰਕਬਾਦ ਦਿੰਦਾ ਤੁਹਾਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਅਤੇ ਖਾਸ ਕਰਕੇ ਤੁਹਾਨੂੰ ਸਾਰਿਆਂ ਨੂੰ। ਕਾਰਨ ਇਹ ਆ ਵੀ ਜੇ ਤੁਸੀਂ ਹੁਣ ਕਮੇਟੀ ਨਵੀਂ ਚੁਣੀ ਹੈ ਤਾਂ ਉਹ ਵਧੀਆ ਕੰਮ ਕਰਨ ਲੱਗੀ। ਤੁਹਾਨੂੰ ਪਤਾ ਹੀ ਹੈ ਕੰਮ ਬਹੁਤ ਵਧੀਆ ਤਰੀਕੇ ਨਾਲ ਚੱਲਣ ਲੱਗੇ ਨੇ ਆਪਣੇ, ਜੇ ਆਪਾਂ ਗੱਲ ਕਰੀਏ ਮਾਛੀਵਾੜਾ ਸਾਹਿਬ ਦੀ। ਤੇ ਇਹਦੇ ਲਈ ਸਭ ਤੋਂ ਵੱਧ ਜੇ ਮੈਂ ਗੱਲ ਕਰਾਂ, ਜਿਵੇਂ ਵੱਧ ਮੁਬਾਰਕਬਾਦ ਦੇ ਹੱਕਦਾਰ ਵੀ ਤੁਸੀਂ ਹੋ, ਕਿਉਂਕਿ ਤੁਸੀਂ ਸਾਰਾ ਰਲ ਕੇ ਕਮੇਟੀ ਚੁਣੀ ਆ। ਅਸੀਂ ਤਾਂ ਆਪਣਾ ਜਿਹੜਾ ਤੁਸੀਂ ਸਾਨੂੰ ਜ਼ਿੰਮੇਵਾਰੀ ਦਿੱਤੀ ਆ, ਅਸੀਂ ਸਾਰੇ ਰਲ ਕੇ ਜ਼ਿੰਮੇਵਾਰੀ ਨਿਭਾਉਣ ਲੱਗੇ ਹੋਏ ਹਾਂ। ਪਹਿਲੀ ਜ਼ਿੰਮੇਵਾਰੀ ਤੁਸੀਂ ਨਿਭਾਈ ਆ ਅਤੇ ਦੂਜੀ ਜ਼ਿੰਮੇਵਾਰੀ ਜਿਹੜੀ ਸਾਡੀ ਮਿਲਦੀ ਆ, ਬਣਦੀ ਆ, ਉਹ ਅਸੀਂ ਪੂਰੀ ਕਰਨ ਲੱਗੇ ਹੋਏ ਹਾਂ।
ਅ, ਸਾਡੇ ਨਾਲ ਸੁਖਵਿੰਦਰ ਸਿੰਘ ਜੀ ਗਿੱਲ ਜੋ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ, ਇਹਨਾਂ ਦਾ ਵੀ ਬਹੁਤ ਸਾਲਾਂ ਦਾ ਜਿਹੜਾ ਸੁਪਨਾ ਸੀ ਕਿ ਮਾਛੀਵਾੜੇ ਦੇ ਵਿੱਚ ਅ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਜਿਹੜਾ ਕੋਈ ਚੀਜ਼ ਬਣੇ। ਆਪਾਂ ਇਹਨਾਂ ਨਾਲ ਵੀ ਗੱਲ ਕਰਨੀ ਚਾਹਾਂਗੇ, ਕੀ ਕਹਿੰਦੇ ਨੇ ਜੀ?
ਦੇਖੋ, ਜਿਵੇਂ ਜਿਨ੍ਹਾਂ ਦੀ ਬਦੌਲਤ ਅਸੀਂ ਸਾਡੇ ਮਹਾਨ ਯੋਧੇ ਸ਼ਹੀਦ ਭਗਤ ਸਿੰਘ ਜੀ, ਰਾਜਗੁਰੂ ਸੁਖਦੇਵ ਸਰਾਭਾ ਜੀ ਹੁਣ, ਜਿਨ੍ਹਾਂ ਦੀ ਬਦੌਲਤ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਅੱਜ ਉਹਨਾਂ ਦੇ ਵਿੱਚੋਂ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਉਹਨਾਂ ਦਾ ਸ਼ਹੀਦੀ ਦਿਹਾੜਾ। ਅਸੀਂ ਉਹਨਾਂ ਬਾਰੇ ਜਾਣੀ ਇਸ ਪਾਰਕ ਬਾਰੇ ਅਸੀਂ ਕਾਫੀ ਦੇਰ ਤੋਂ ਉਪਰਾਲਾ ਕਰਦੇ ਵੀ ਪਾਰਕ ਜਾਂ ਉਹਨਾਂ ਦੇ ਨਾਂ 'ਤੇ ਉਹਨਾਂ ਦਾ ਸਟੈਚੂ ਲੱਗੇ ਭਗਤ ਸਿੰਘ ਹੋਣਾਂ ਦਾ, ਪਰ ਕਿਸੇ ਨੇ ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ। ਅਤੇ ਅੱਜ ਉਹਨਾਂ ਦੇ ਸ਼ਹੀਦੀ ਦਿਹਾੜੇ 'ਤੇ ਜਿੱਥੇ ਸ਼ਹੀਦ ਭਗਤ ਸਿੰਘ ਹੋਣਾਂ ਦੇ ਨਾਂ 'ਤੇ ਪਾਰਕ ਦਾ ਨਾਂ ਰੱਖਿਆ ਗਿਆ ਵਾ, ਅਤੇ ਆਪਣੇ ਐਮ ਐਲ ਏ ਸਰਦਾਰ ਜਗਤਾਰ ਸਿੰਘ ਜੀ, ਮੇਰਾ ਛੋਟਾ ਵੀਰ, ਜਿਨ੍ਹਾਂ ਨੇ ਇਹਦਾ ਉਦਘਾਟਨ ਕੀਤਾ ਅਤੇ ਜਿਨ੍ਹਾਂ ਦੀ ਬਦੌਲਤ ਅੱਜ ਇਹ ਅਸੀਂ ਮਾਣ ਮਹਿਸੂਸ ਕਰਦੇ ਹਾਂ ਵੀ ਚਲੋ ਜੋ ਸਾਡੀ ਮੰਗ ਸੀ ਉਹਨੂੰ ਬੂਰ ਪਿਆ। ਅਤੇ ਮੈਂ ਛੋਟੇ ਭਰਾ ਤੋਂ ਇੱਕ ਹੋਰ ਬੇਨਤੀ ਕਰਦਾ ਵੀ ਚਲੋ ਇਹਨਾਂ ਦਾ ਕਿਤੇ ਸਟੈਚੂ ਵੀ ਸ਼ਹੀਦ ਭਗਤ ਸਿੰਘ ਹੋਣਾ ਦਾ ਕਿਤੇ ਆਪਾਂ ਦੇਖ ਕੇ ਢੁਕਵੀਂ ਜਗ੍ਹਾ, ਬੇਨਤੀ ਕਰੂੰਗਾ ਵੀ ਆਉਣ ਵਾਲੇ ਦਿਨਾਂ 'ਚ ਇਹਨਾਂ ਦਾ ਸਟੈਚੂ ਕਿਤੇ ਲਾਇਆ ਜਾਵੇ।
ਕਿਉਂ ਸਰ ਜੀ, ਕੀ ਕਹਿਣਾ?
ਜ਼ਰੂਰ ਜੀ, ਮੰਗ ਇਹਨਾਂ ਦੀ ਜਾਇਜ਼ ਆ ਬਿਲਕੁਲ। ਪ੍ਰਧਾਨ ਜੀ ਅਗਲੀ ਮੀਟਿੰਗ ਦੇ ਵਿੱਚ ਉਹਨਾਂ ਦੇ ਵੀ ਅਸੀਂ ਧਿਆਨ 'ਚ ਲੈ ਕੇ ਆਉਂਗੇ ਤੇ ਇਹੀ ਕਹੂੰਗੇ ਵੀ ਸਾਰੇ ਰਲ ਕੇ ਵੀ ਇਹ ਜਿਹੜੀ ਮੰਗ ਆ, ਇਹ ਵੀ ਜਲਦੀ ਤੋਂ ਜਲਦੀ ਪੂਰੀ ਹੋਵੇ।
ਠੀਕ ਹੈ, ਧੰਨਵਾਦ। ਸਾਡੇ ਨਾਲ ਸਟੂਡੈਂਟ ਫਾਊਂਡੇਸ਼ਨ ਦੇ ਅਹ, ਪ੍ਰਧਾਨ ਦੀਪਕ ਕੁਮਾਰ ਜੀ ਨੇ ਪਹਿਲਾਂ ਗੱਲ ਕਰਦੇ, ਕੀ ਕਹਿੰਦੇ ਨੇ?
ਅੱਜ ਤੇਈ ਮਾਰਚ ਆਪਣੇ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ ਦਾ ਸ਼ਹੀਦੀ ਦਿਹਾੜਾ ਅਸੀਂ ਮਨਾ ਰਹੇ ਹਾਂ। ਹਰ ਸਾਲ ਦੀ ਤਰ੍ਹਾਂ ਅਸੀਂ ਸਟੂਡੈਂਟ ਫੈਡਰੇਸ਼ਨ ਤੇ ਯੂਥ ਫੈਡਰੇਸ਼ਨ ਵੱਲੋਂ ਇਹ ਜਿਹੜਾ ਦਿਹਾੜਾ ਅਸੀਂ ਮਨਾਉਂਦੇ ਹਾਂ, ਤੇ ਅੱਜ ਬਹੁਤ ਚੰਗੀ ਗੱਲ ਹੋਈ ਹੈ ਜੀ ਵੀ ਇੱਥੇ ਮਾਛੀਵਾੜਾ ਸਾਹਿਬ ਦੇ ਵਿੱਚ ਕੋਈ ਵੀ ਭਗਤ ਸਿੰਘ ਦੇ ਨਾਮ ਤੇ ਨਾ ਕੋਈ ਪਾਰਕ ਸੀ, ਨਾ ਕੋਈ ਕੋਈ ਸਥਾਨ ਸੀਗਾ। ਐਮ ਐਲ ਏ ਸਾਹਿਬ ਮੋਹਿਤ ਕੁੰਦਰਾ ਪ੍ਰਧਾਨ ਜੀ ਤੇ ਸਦਕੇ ਦੇ ਨਾਲ ਸੁਖਵਿੰਦਰ ਸਿੰਘ ਗਿੱਲ ਜੀ ਦੇ ਮਤਲਬ ਸਹਿਯੋਗ ਨਾਲ ਅੱਜ ਸਾਨੂੰ ਇੱਥੇ ਮਾਛੀਵਾੜਾ ਸਾਹਿਬ ਦੇ ਵਿੱਚ ਇਸ ਸ਼ਹੀਦ ਭਗਤ ਸਿੰਘ ਦੇ ਨਾਮ ਤੇ ਸਾਨੂੰ ਜਿਹੜਾ ਪਾਰਕ ਆ ਉਹ ਇੱਥੇ ਪ੍ਰਾਪਤ ਹੋਇਆ। ਸੋ ਇਸ ਕਰਕੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਭਗਤ ਸਿੰਘ ਦੇ ਨਾਂ ਤੇ ਇੱਥੇ ਕੋਈ ਸਾਨੂੰ ਜਿਹੜਾ ਜਗ੍ਹਾ ਮਿਲੀ ਹੈ। ਇਹ ਸਾਰੇ ਸਾਡੇ ਸਾਥੀਆਂ ਵੱਲੋਂ, ਸਟੂਡੈਂਟ ਫੈਡਰੇਸ਼ਨ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਡੇ ਨਾਲ ਨਰਿੰਦਰਪਾਲ ਨਿੰਦੀ ਜੀ, ਜਿਨ੍ਹਾਂ ਦੀ ਮਿਹਨਤ ਸਦਕੇ ਇੱਥੇ ਬਹੁਤ ਅ, ਗੰਦ ਦੇ ਢੇਰ ਹੁੰਦੇ ਸੀ, ਇਹਨਾਂ ਨੇ ਉਪਰਾਲਾ ਕੀਤਾ ਕਿ ਇੱਥੇ ਸਫਾਈ ਕੀਤੀ ਜਾਵੇ। ਦੋ ਦਿਨ ਜੇਸੀਬੀ ਚਲਾਈ ਤਾਂ ਇਹ ਜਿਹੜਾ ਗਰਾਊਂਡ ਦੀ ਜਿਹੜੀ ਇਹ ਛੱਪੜ ਆ, ਗਰਾਊਂਡ ਦਾ ਰੂਪ ਧਾਰ ਸਕਿਆ। ਆਪਾਂ ਇਹਨਾਂ ਨਾਲ ਗੱਲ ਕਰਦੇ, ਕੀ ਕਹਿੰਦੇ?
ਬਾਈ ਜੀ, ਅਸੀਂ ਤਾਂ ਅੱਜ ਦੇ ਦਿਨ ਤੇ ਜੋ ਕੰਮ ਹੋਇਆ, ਸ਼ਹੀਦ ਭਗਤ ਸਿੰਘ ਦੇ ਨਾਂ ਤੇ ਪਾਰਕ ਦਾ ਉਦਘਾਟਨ ਕੀਤਾ, ਸਾਰਿਆਂ ਨੂੰ ਵਧਾਈ ਦਿੰਦੇ ਹਾਂ ਲੱਖ ਲੱਖ।
ਸਾਡੇ ਨਾਲ ਜਿਹੜੇ ਇਹ ਇਹ ਵਾਰਡ ਤੋਂ ਇਲੈਕਸ਼ਨ ਲੜੇ ਜੀਤੀ ਜੀ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਜਿਨ੍ਹਾਂ ਦੇ ਵੀ ਇਹਨਾਂ ਦਾ ਵੀ ਜੱਦੋ-ਜਹਿਦ ਸੀਗੀ ਕਿ ਇੱਥੇ ਭਗਤ ਸਿੰਘ ਦੇ ਨਾਂ ਤੇ ਪਾਰਕ ਬਣਨਾ ਹੀ ਚਾਹੀਦਾ। ਗੱਲ ਕਰਦੇ ਹਾਂ।
ਸਭ ਤੋਂ ਪਹਿਲਾਂ ਸ਼ਹੀਦ ਆਜ਼ਮ ਰਾਜਗੁਰੂ ਸੁਖਦੇਵ ਤੇ ਭਗਤ ਸਿੰਘ ਨੂੰ ਮੈਂ ਸਲਾਮ ਕਰਦਾ। ਤੇ ਬਾਕੀ ਇਹ ਆ ਕਿ ਜਦੋਂ ਮੈਂ ਵਾਰਡ ਨੰਬਰ ਚਾਰ ਤੋਂ ਆਮ ਆਦਮੀ ਪਾਰਟੀ ਦੇ ਇਲੈਕਸ਼ਨ ਲੜਿਆ ਸੀ, ਮੈਨੂੰ ਇਹਨਾਂ ਸਾਰੇ ਮੇਰੇ ਪਿਆਰੇ ਮਾਂ ਬਾਪ, ਮੇਰੇ ਮਾਂ ਬਾਪ ਹੀ ਲੱਗਦੇ ਨੇ, ਭੈਣ ਭਾਈਆਂ ਨੇ ਇੱਕ ਗੁਜ਼ਾਰਿਸ਼ ਕੀਤੀ ਸੀ ਕਿ ਇੱਥੇ ਸਾਨੂੰ ਪਾਰਕ ਦੀ ਲੋੜ ਹੈ। ਮੈਂ ਐਮ ਐਲ ਏ ਸਾਹਿਬ ਨੂੰ ਔਰ ਗਿੱਲ ਸਾਹਿਬ ਨੂੰ ਅਪੀਲ ਕੀਤੀ, ਉਹਨਾਂ ਨੇ ਮੇਰੀ ਅਪੀਲ ਪੂਰਨ ਕਰਦਿਆਂ ਇਹ ਅੱਜ ਪਾਰਕ ਦਾ ਉਦਘਾਟਨ ਕੀਤਾ। ਮੈਂ ਉਹਨਾਂ ਦਾ, ਐਮ ਐਲ ਏ ਸਾਹਿਬ ਦਾ, ਗਿੱਲ ਸਾਹਿਬ ਦਾ ਤੇ ਆਪਣੀ ਸਾਰੀ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਸਾਡੇ ਨਾਲ ਬਿੰਦਰ ਵੀਰ ਜੀ ਨੇ, ਆੜ੍ਹਤੀ ਨੇ ਇਹ, ਆਪਾਂ ਇਹਨਾਂ ਨਾਲ ਵੀ ਗੱਲ ਕਰਦੇ, ਕੀ ਕਹਿਣਾ ਚਾਹੁੰਦੇ?
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸ਼ਹੀਦੀ ਦਿਨ ਤੇ ਅੱਜ ਸਾਡੇ ਹਲਕੇ ਦੇ ਵਿਧਾਇਕ ਸਰਦਾਰ ਜਗਤਾਰ ਸਿੰਘ ਦਿਆਲਪੁਰਾ ਜੀ ਨੇ ਇਹ ਪਾਰਕ ਦਾ ਨੀਂਹ ਪੱਥਰ ਰੱਖਿਆ ਆ। ਇਹ ਸਾਰੇ ਹੀ ਜਿਹੜੇ ਇਸ ਕਲੋਨੀ ਦੇ ਵਾਸੀ ਨੇ, ਉਹਨਾਂ ਨੂੰ ਬਹੁਤ ਹੀ ਖੁਸ਼ੀ ਆ। ਧੰਨਵਾਦ।
ਹਾਂਜੀ ਬਾਪੂ ਜੀ, ਕੀ ਕਹਿਣਾ, ਜਿੱਦਾਂ ਤੁਹਾਡੇ ਅਹ, ਵਾਰਡ ਦੇ ਵਿੱਚ, ਮੁਹੱਲੇ ਦੇ ਵਿੱਚ ਆਹ ਅੱਜ ਅ, ਪਾਰਕ ਦਾ ਨੀਂਹ ਪੱਥਰ ਰੱਖਿਆ ਗਿਆ ਭਗਤ ਸਿੰਘ ਦੇ ਨਾਂ ਤੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਧੰਨਵਾਦ ਇਹਨਾਂ ਦੇ ਜਗਤਾਰ ਸਿੰਘ ਦਿਆਲਪੁਰਾ ਜੀ ਦੇ ਔਰ ਜੋ ਸਾਡੇ ਨਰਿੰਦਰ ਜੀ ਹੋਣੀ ਨੇ, ਇਹਨਾਂ ਦਾ ਬਹੁਤ ਧੰਨਵਾਦ ਆ ਜਿਹੜਾ ਇਹਨਾਂ ਨੇ ਸਫਾਈ ਕਰਾ ਕੇ ਇਸ ਕਲੋਨੀ ਨੂੰ ਇੱਕ ਬੜੀ ਸਿੱਧੀ ਸੇਧ ਦਿੱਤੀ ਆ। ਤੇ ਅੱਜ ਤੇਈ ਤਰੀਕ ਸ਼ਹੀਦੀ ਦਿਹਾੜਾ ਆ, ਇਸ ਕਰਕੇ ਭਗਤ ਸਿੰਘ ਦੇ ਨਾਂ ਤੇ ਜੋ ਪਾਰਕ ਰੱਖਿਆ ਗਿਆ, ਅਸੀਂ ਇਹਨਾਂ ਦਾ ਪ੍ਰਧਾਨ ਦਾ ਤੇ ਇਸ ਪਾਰਟੀ ਦਾ ਬਹੁਤ ਧੰਨਵਾਦ ਕਰਦੇ ਆ। ਸਾਡੇ ਵਾਅਦਿਆਂ ਤੇ ਸਹੀ ਉਤਰਦੇ। ਧੰਨਵਾਦ।
ਬੜੇ ਟਾਈਮ ਤੋਂ, ਲੰਮੇ ਸਮੇਂ ਤੋਂ ਸਾਡੀ ਜਿਹੜੀ ਮੰਗ ਸੀ ਉਹ ਪੂਰੀ ਹੋਈ ਹੈ ਜੀ। ਧੰਨਵਾਦ ਕਰਨਾ ਚਾਹੁੰਦੇ ਹਾਂ ਦਿਆਲਪੁਰਾ ਐਮਐਲਏ ਸਾਹਿਬ ਦਾ ਜੀ।
ਅ, ਸਾਡੇ ਨਾਲ ਸ਼੍ਰੀ ਦਰਸ਼ਨ ਲਾਲ ਜੀ ਜੈਨ, ਜੋ ਕਿ ਅ, ਸੀਦਾ ਭਗਤ ਸਿੰਘ ਪਬਲਿਕ ਸਕੂਲ ਦੇ ਓਨਰ ਨੇ, ਇਹ ਇਹਨਾਂ ਨੂੰ ਵੀ ਬੜੀ ਖੁਸ਼ੀ ਹੋਈ ਆ ਕਿ ਅੱਜ ਜਿਹੜਾ ਅ, ਇਹ ਪਾਰਕ ਦਾ ਨਾਮ ਸ਼ਹੀਦ ਭਗਤ ਸਿੰਘ ਰੱਖਿਆ ਗਿਆ। ਆਪਾਂ ਗੱਲ ਕਰਨੀ ਚਾਹਾਂਗੇ, ਕੀ ਕਹਿੰਦੇ ਨੇ ਜੈਨ ਸਾਹਿਬ?
शहीदों की चिताओं पर लगेंगे हर वर्ष मेले, वतन पे मिटने वालों का यही बाकी निशान होगा। ਅੱਜ ਸ਼ਹੀਦ ਆਜ਼ਮ ਸਾਹਿਬ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਹੋਰਾਂ ਦਾ ਪਚਾਨਵੇਂਵਾਂ ਸ਼ਹੀਦੀ ਦਿਵਸ ਹੈ। ਮੈਂ ਸਭ ਤੋਂ ਪਹਿਲਾਂ ਇਹਨਾਂ ਮਹਾਨ ਯੋਧਿਆਂ ਦੇ ਚਰਨਾਂ ਦੇ ਵਿੱਚ ਕੋਟ-ਕੋਟ ਪ੍ਰਣਾਮ ਕਰਦਾ ਹਾਂ। ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ ਗਿਆ ਹੈ ਕਿ ਅੱਜ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਜਗਤਾਰ ਸਿੰਘ ਜੀ ਦਿਆਲਪੁਰਾ ਹੋਰਾਂ ਵੱਲੋਂ ਇੱਥੇ ਸ਼ਹੀਦ ਭਗਤ ਸਿੰਘ ਪਾਰਕ ਦਾ ਨੀਂਹ ਪੱਥਰ ਵੀ ਰੱਖਿਆ ਗਿਆ ਹੈ। ਤਾਂ ਮੈਂ ਸਮਝਦਾ ਹਾਂ ਕਿ ਸਾਡੀ ਨਗਰ ਕੌਂਸਲ ਦਾ ਅਤੇ ਸਰਬ ਭਾਰਤ ਨੌਜਵਾਨ ਸਭਾ ਅਤੇ ਸਟੂਡੈਂਟ ਫੈਡਰੇਸ਼ਨ ਦਾ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਕਿਉਂਕਿ ਜਿਹੜੀ ਇਹਨਾਂ ਦੀ ਸ਼ਹਾਦਤ ਸੀ, ਹਾਲਾਂਕਿ ਜਿਹੜਾ ਉਹਦਾ ਰਿਣ ਸੀ ਉਹ ਕਿਸੇ ਵੀ ਢੰਗ ਨਾਲ ਨਹੀਂ ਚੁਕਾਇਆ ਜਾ ਸਕਦਾ, ਪਰ ਜੇ ਅਸੀਂ ਇਹਨਾਂ ਸੂਰਮਿਆਂ ਨੂੰ ਯਾਦ ਰੱਖਣਾ ਚਾਹੁੰਦੇ ਹਾਂ, ਅਸੀਂ ਇਹ ਚਾਹੁੰਦੇ ਹਾਂ ਕਿ ਸਾਡੀ ਨੌਜਵਾਨ ਪੀੜ੍ਹੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਯਾਦ ਰੱਖੇ, ਤਾਂ ਇਹ ਕਦਮ ਵੀ ਬਹੁਤ ਜ਼ਰੂਰੀ ਹਨ। ਤਾਂ ਬੜਾ ਸ਼ਲਾਘਾਯੋਗ ਕਦਮ ਆ ਤੇ ਮੈਂ ਇੱਕ ਵਾਰ ਫਿਰ ਇਹਨਾਂ ਮਹਾਨ ਯੋਧਿਆਂ ਨੂੰ, ਸੂਰਮਿਆਂ ਨੂੰ ਕੋਟਨ ਕੋਟ ਪ੍ਰਣਾਮ ਕਰਦਾ ਹਾਂ ਅਤੇ ਆਮ ਜਿਹੜੇ ਪੇਰੈਂਟਸ ਨੇ, ਅਧਿਆਪਕ ਨੇ ਅਤੇ ਮਾਪੇ ਨੇ, ਉਹਨਾਂ ਨੂੰ ਅਪੀਲ ਕਰਦਾ ਹਾਂ ਕਿ ਬੱਚਿਆਂ ਨੂੰ ਇਹਨਾਂ ਸੂਰਮਿਆਂ ਦੀਆਂ ਗਥਾਵਾਂ ਸੁਣਾਉਣ, ਤਾਂ ਜੋ ਉਹਨਾਂ ਦੇ ਵਿੱਚ ਵੀ ਦੇਸ਼ ਭਗਤੀ ਦਾ ਜਿਹੜਾ ਜਜ਼ਬਾ ਉਹ ਭਰਿਆ ਜਾ ਸਕੇ। ਜੈ ਹਿੰਦ, ਜੈ ਭਾਰਤ, ਇਨਕਲਾਬ ਜਿੰਦਾਬਾਦ, ਇਨਕਲਾਬ, ਇਨਕਲਾਬ।
ਜਿੰਦਾਬਾਦ।
ਹਾਂਜੀ ਮੈਡਮ, ਕੀ ਨਾਮ ਹੈ?
ਮੈਂ ਕੁਲਵੰਤ ਕੌਰ ਨੀਲੋਂ, ਸਮਾਜ ਸੇਵੀ ਮਾਛੀਵਾੜਾ ਸਾਹਿਬ। ਤੇ ਅੱਜ ਸ਼ਹੀਦ ਭਗਤ ਸਿੰਘ ਦੇ ਪੂਰੇ ਦੇਸ਼ ਵਾਸੀਆਂ ਨੂੰ ਅ, ਉਹਨਾਂ ਦੇ ਸ਼ਹੀਦੀ ਪੁਰਬ ਤੇ ਸਾਰਿਆਂ ਨੂੰ ਇਨਕਲਾਬ ਜਿੰਦਾਬਾਦ। ਤੇ ਅੱਜ ਸ਼ਹੀਦ ਭਗਤ ਸਿੰਘ ਕਲੋਨੀ ਜਿਹੜੀ ਕਿ ਸਰਕਾਰੀ ਕੁਆਟਰਾਂ ਦੇ ਕੋਲ ਆ, ਤੇ ਉੱਥੇ ਅੱਜ ਆਪਣੇ ਐਮ ਐਲ ਏ ਸਾਹਿਬ ਜਗਤਾਰ ਸਿੰਘ ਦਿਆਲਪੁਰਾ ਨੇ ਉਦਘਾਟਨ ਕੀਤਾ ਪਾਰਕ ਦਾ। ਤੇ ਇਹ ਬਹੁਤ ਵਧੀਆ ਉਹਨਾਂ ਦਾ ਉਪਰਾਲਾ, ਕਿਉਂਕਿ ਜਿਹੜੇ ਲੋਕ ਨੇ, ਇਹਦੇ ਲੋਕਾਂ ਦੇ ਘਰ ਜਿਹੜੇ ਛੋਟੇ ਛੋਟੇ ਨੇ, ਬੱਚਿਆਂ ਨੂੰ ਕਿਤੇ ਵੀ ਖੇਡਣ ਨੂੰ ਜਗ੍ਹਾ ਨਹੀਂ ਸੀਗੀ। ਇਹ ਉਹਨਾਂ ਦੀ ਐਮ ਐਲ ਏ ਸਾਹਿਬ ਦੀ ਬਹੁਤ ਵਧੀਆ ਸੋਚ ਆ, ਜਿਹੜਾ ਉਹਨਾਂ ਨੇ ਅੱਜ ਇੱਥੇ ਅੱਜ ਆਪਣੇ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਪੁਰਬ ਤੇ ਤੇ ਉਹਦਾ ਉਦਘਾਟਨ ਕਰਕੇ ਆਪਣੇ ਪਾਰਕ ਦਾ ਬਣਾਇਆ, ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਹਾਂਜੀ ਬੀਬੀ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮੁਹੱਲੇ ਵਾਸੀ ਨੇ।
ਹਾਂਜੀ, ਮੁਹੱਲੇ ਵਾਸੀਆਂ ਬਹੁਤ ਵਧੀਆ ਕੀਤਾ ਜਿਹੜਾ ਸਾਨੂੰ ਪਾਰਕ ਬਣਾ ਕੇ ਦਿੱਤੀ ਸਾਡੇ ਬੱਚਿਆਂ ਨੂੰ ਖੇਲਣੇ ਨੂੰ, ਤੇ ਬਹੁਤ ਵਧੀਆ, ਬਹੁਤ ਖੁਸ਼ੀ ਆ ਸਾਨੂੰ ਇਸ ਗੱਲ।
ਮੈਡਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਵਧੀਆ ਉਪਰਾਲਾ ਹੈ। ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਇੱਥੇ ਸਾਰੇ ਬੱਚੇ ਇੰਜੋਏ ਵੀ ਕਰਨਗੇ ਤੇ ਬੜੇ ਬਜ਼ੁਰਗ ਵੀ ਬੈਠਣਗੇ, ਜਿਨ੍ਹਾਂ ਦਾ ਟਾਈਮ ਪਾਸ ਨਹੀਂ ਹੁੰਦਾ, ਉਹ ਵੀ ਬੈਠਣਗੇ ਇੱਥੇ ਆ ਕੇ। ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਦੇ ਸਹਿਯੋਗ ਨਾਲ ਇਹ ਸਾਰਾ ਕੰਮ ਹੋ ਰਿਹਾ।
ਹਾਂਜੀ ਮੈਡਮ।
ਅਸੀਂ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਅਸੀਂ ਵੀ ਜਗਤਾਰ ਸਿੰਘ ਦਿਆਲਪੁਰੇ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਇੱਥੇ ਪਾਰਕ ਦੇ ਨੀਂਹ ਪੱਥਰ ਰੱਖ ਕੇ ਗਏ ਨੇ।
ਸਾਡੇ ਨਾਲ ਗੁਰਪ੍ਰੀਤ ਜੀ ਨੇ, ਅਹ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਧੰਨਵਾਦ ਕਰਦੇ ਹਾਂ। ਅੱਜ ਮਾਛੀਵਾੜੇ ਸ਼ਹਿਰ ਦੇ ਵਿੱਚ ਸ਼ਹੀਦ ਭਗਤ ਸਿੰਘ ਦੇ ਨਾਮ ਤੇ ਨਾ ਤਾਂ ਕੋਈ ਪਾਰਕ ਸੀ, ਨਾ ਕੋਈ ਚੌਂਕ ਸੀ, ਨਾ ਕੋਈ ਬੈਠਣ ਖੜ੍ਹਨ ਨੂੰ ਜਗ੍ਹਾ ਸੀਗੀ। ਠੀਕ ਆ ਜੀ। ਇਹ ਮੁਹੱਲਾ ਵਾਸੀਆਂ ਦੀ ਮੰਗ ਦੇ ਉੱਤੇ ਖਾਸ ਕਰਕੇ ਕਾਮਰੇਡ ਜਗਦੀਸ਼ ਰਾਏ ਬੌਬੀ ਜੀ, ਉਹਨਾਂ ਪ੍ਰੈਸ ਰਿਪੋਰਟਰ ਨਵਾਂ ਜ਼ਮਾਨਾ ਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਇਹ ਜਿਹੜੀ ਕੋਸ਼ਿਸ਼ ਕਰਕੇ ਪੂਰਾ ਉਪਰਾਲਾ ਕੀਤਾ ਗਿਆ ਤੇ ਜਗਤਾਰ ਜਗਤਾਰ ਸਿੰਘ ਐਮ ਐਲ ਏ ਦਿਆਲਪੁਰਾ ਜੀ ਤੇ ਸੁਖਵਿੰਦਰ ਸਿੰਘ ਗਿੱਲ ਪ੍ਰਧਾਨ ਨਗਰ, ਆਪਣੇ ਮੋਹਿਤ ਕੁੰਦਰਾ ਜੀ ਪ੍ਰਧਾਨ ਨਗਰ ਕੌਂਸਲ ਮਾਛੀਵਾੜਾ, ਤੇ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਸ ਪਾਰਕ ਦਾ ਅੱਜ ਉਦਘਾਟਨ ਕੀਤਾ ਤੇ ਸਾਰੇ ਦੇਸ਼ ਵਾਸੀਆਂ ਨੂੰ ਸ਼ਹੀਦ ਭਗਤ ਸਿੰਘ ਸ਼ਰਧਾਂਜਲੀ ਸਮਾਗਮ ਤੇ ਉੱਥੇ ਖਟਕੜ ਕਲਾਂ ਪਹੁੰਚਣ ਸਾਰੇ।
ਦੋਸਤੋ, ਜਿੱਦਾਂ ਕਿ ਤੁਹਾਨੂੰ ਦਿਖਾਇਆ ਵਾ, ਇਹ ਜਿਹੜੀ ਜਗ੍ਹਾ ਬੰਜਰ ਪਈ ਸੀ, ਛੱਪੜ ਦਾ ਰੂਪ ਧਾਰਿਆ ਹੋਇਆ ਸੀ। ਇਹ ਅ, ਜਿਹੜੇ ਅ, ਸੁਖਵਿੰਦਰ ਸਿੰਘ ਗਿੱਲ ਜੀ ਜੋ ਚੇਅਰਮੈਨ ਹੈ ਮਾਰਕੀਟ ਕਮੇਟੀ ਤੇ ਮੋਹਿਤ ਕੁੰਦਰਾ ਜੀ ਜੋ ਪ੍ਰਧਾਨ ਨੇ ਨਗਰ ਕੌਂਸਲ ਮਾਛੀਵਾੜਾ ਤੇ ਐਮਐਲਏ ਜਗਤਾਰ ਸਿੰਘ ਦਿਆਲਪੁਰਾ ਹਲਕਾ ਸਮਰਾਲੇ ਤੋਂ, ਇਹਨਾਂ ਦਾ ਅਸੀਂ ਸ਼ਹਿਰ ਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਇਹ ਪਾਰਕ ਦਾ ਨਾਮ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਰੱਖਿਆ ਤੇ ਕੋਟੀ ਕੋਟੀ ਇਹਨਾਂ ਦਾ ਧੰਨਵਾਦ ਧੰਨਵਾਦ। ਹਾਂਜੀ।
ਅ, ਅੱਜ ਅਸੀਂ ਹਰ ਸਾਲ ਦੀ ਤਰ੍ਹਾਂ ਅ, ਸ਼ਹੀਦ ਭਗਤ ਸਿੰਘ, ਸੁਖਦੇਵ, ਰਾਜਗੁਰੂ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਮੈਂ ਸਟੂਡੈਂਟ ਫੈਡਰੇਸ਼ਨ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ ਇਹੀ ਅਪੀਲ ਕਰਾਂਗਾ ਕਿ ਜੋ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੇ ਆਪਣੇ ਦੇਸ਼ ਵਾਸਤੇ ਜੋ ਵੀ ਸੁਪਨਾ ਵੇਖਿਆ ਸੀ, ਮੈਂ ਚਾਹੁੰਦਾ ਹਾਂ ਕਿ ਪੂਰੇ ਦੇਸ਼ ਦੇ ਨੌਜਵਾਨ ਉਸ ਸੁਪਨੇ ਨੂੰ ਪੂਰਾ ਕਰਨ ਵਿੱਚ ਪੂਰਾ ਕਦਮ ਉਠਾਉਣ। ਅਤੇ ਅਸੀਂ ਹਰ ਸਾਲ ਇਹਨਾਂ ਨੂੰ ਯਾਦ ਕਰਦੇ ਹਾਂ ਅਤੇ ਹਮੇਸ਼ਾ ਜੋ ਵੀ ਇਹਨਾਂ ਨੇ ਸੁਪਨਾ ਵੇਖਿਆ ਸੀ, ਉਸ ਦੇ ਲਈ ਅਸੀਂ ਕੰਮ ਕਰਨ ਲਈ ਹਮੇਸ਼ਾ ਤਿਆਰ ਰਹਾਂਗੇ। ਇਨਕਲਾਬ ਜਿੰਦਾਬਾਦ।